ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹੁਣ ਇੱਥੋਂ ਕਥਾ ਸ਼ੁਰੂ ਕਰਨ ਲੱਗੇ ਹਾਂ। ਭਾਈ ਰਾਮ ਕੌਰ ਜੀ ਦਾ ਅੰਮ੍ਰਿਤ ਛਕਣਾ। ਭਾਈ ਰਾਮ ਕੌਰ ਜੀ ਬਾਬਾ ਬੁੱਢਾ ਜੀ ਦੀ ਵੰਸ਼ ਵਿੱਚੋਂ ਸੀ। ਇਹ ਬਹੁਤ ਬਲੀ, ਵਿਦਵਾਨ ਅਤੇ ਸਮਝਦਾਰ ਭਗਤੀ ਭਾਵ ਵਾਲਾ ਸੀ। ਉਹ ਸਦਾ ਸਤਿਗੁਰੂ ਜੀ ਦੇ ਨਾਲ ਰਹਿੰਦਾ, ਪਰ ਉਸਨੇ ਅੰਮ੍ਰਿਤਪਾਨ ਨਹੀਂ ਸੀ ਕੀਤਾ। ਇੱਕ ਦਿਨ ਸਤਿਗੁਰੂ ਜੀ ਦੇ ਨਾਲ ਸ਼ਿਕਾਰ ਖੇਡਣ ਜਾ ਰਹੇ ਸਨ ਕਿ ਰਾਹ ਵਿੱਚ ਇੱਕ ਸਿੱਖ ਨੇ ਬੇਨਤੀ ਕੀਤੀ, ਮਹਾਰਾਜ, ਬਾਬਾ ਬੁੱਢਾ ਜੀ ਗੁਰੂ ਘਰ ਦੇ ਬਹੁਤ ਸ਼ਰਧਾਲੂ ਤੇ ਪੱਕੇ ਗੁਰਸਿੱਖ ਹਨ ਔਰ ਉਹਨਾਂ ਦੀ ਵੰਸ਼ ਵਿੱਚੋਂ ਭਾਈ ਸਾਹਿਬ ਭਾਈ ਰਾਮ ਕੌਰ ਹਨ, ਪਰ ਇਸ ਨੇ ਅਜੇ ਤੱਕ ਅੰਮ੍ਰਿਤ ਪ੍ਰਵਾਨ ਕਿਉਂ ਨਹੀਂ ਕੀਤਾ? ਦੇਖੋ, ਇਹਨਾਂ ਦੇ ਕੇਸ ਕਿਵੇਂ ਖਿੱਲਰੇ ਹਨ। ਸਤਿਗੁਰੂ ਜੀ ਮੁਸਕਰਾ ਪਏ ਤੇ ਬਚਨ ਕੀਤਾ, ਸਮਾਂ ਆ ਗਿਆ ਹੈ ਅਤੇ ਕੱਲ੍ਹ ਹੀ ਅੰਮ੍ਰਿਤ ਪਾਨ ਕਰ ਲੈਣਗੇ। ਅਗਲੇ ਦਿਨ ਭਾਈ ਰਾਮ ਕੌਰ ਜੀ ਨੇ 40 ਕੁ ਹੋਰ ਸਿੱਖਾਂ ਦੇ ਨਾਲ ਅੰਮ੍ਰਿਤ ਛਕ ਲਿਆ। ਅੰਮ੍ਰਿਤ ਪਾਨ ਕਰਨ ਪਿੱਛੋਂ ਆਪ ਦਾ ਨਾਮ ਭਾਈ ਗੁਰਬਖਸ਼ ਸਿੰਘ ਰੱਖਿਆ ਗਿਆ। ਇਹਨਾਂ ਨੇ ਬੰਦਾ ਸਿੰਘ ਬਹਾਦਰ ਦੇ ਸਮੇਂ ਆਪਣੇ ਨਗਰ ਰਾਮਦਾਸ ਰਹਿ ਕੇ ਸਿੱਖੀ ਦਾ ਪ੍ਰਚਾਰ ਕੀਤਾ ਸੀ। ਭਾਈ ਜੋਗਾ ਸਿੰਘ ਦਾ ਪ੍ਰਸੰਗ। ਪਸ਼ਾਵਰ ਦਾ ਇੱਕ ਸਿੱਖ ਘਰਾਣਾ ਸੀ। ਉਹ ਇੱਕ ਬੱਚਾ ਸਤਿਗੁਰੂ ਜੀ ਦੇ ਪਾਸ ਛੱਡ ਗਏ। ਸਤਿਗੁਰੂ ਜੀ ਨੇ ਪੁੱਛਿਆ, ਕਾਕਾ, ਤੇਰਾ ਨਾਮ ਕੀ ਹੈ? ਜੀ ਜੋਗਾ, ਬੱਚੇ ਨੇ ਉੱਤਰ ਦਿੱਤਾ ਸੀ। ਕਿਸ ਜੋਗਾ? ਸਤਿਗੁਰੂ ਜੀ ਦਾ ਬਚਨ ਸੀ। ਸਤਿਗੁਰੂ, ਜੋਗਾ, ਮਾਸੂਮ ਬੱਚੇ ਦਾ ਦੂਸਰਾ ਉੱਤਰ ਸੀ। ਬਸ ਉਸ ਦਿਨ ਤੋਂ ਸਤਿਗੁਰੂ ਜੀ ਪਾਸ ਹੀ ਜੋਗਾ ਰਹਿ ਪਿਆ। ਉਹ ਉੱਥੇ ਰਹਿ ਕੇ ਗੁਰੂ ਘਰ ਦੀ ਸੇਵਾ ਕਰਦਾ ਰਿਹਾ ਤੇ ਜਦੋਂ ਜਵਾਨ ਹੋਇਆ ਤਾਂ ਅੰਮ੍ਰਿਤਪਾਨ ਕਰਕੇ ਸਿੰਘ ਸਜ ਗਿਆ ਤੇ ਉਸ ਦਾ ਨਾਮ ਜੋਗਾ ਸਿੰਘ ਰੱਖਿਆ ਗਿਆ। ਰਾਤ ਦਿਨੇ ਸੇਵਾ ਕਰਦਾ ਤੇ ਸਤਿਗੁਰੂ ਜੀ ਦੀ ਆਗਿਆ ਮੰਨਣ ਵਿੱਚ ਪ੍ਰਸਿੱਧ ਸੀ। ਕਿਸੇ ਵੀ ਵੇਲੇ ਗੁਰੂ ਜੀ ਉਸ ਨੂੰ ਕੋਈ ਕੰਮ ਆਖਦੇ, ਉਸੇ ਵੇਲੇ ਕਰਦਾ। ਹੁਕਮ ਦੀ ਪਾਲਣਾ ਕਰਨ ਵਿੱਚ ਰੋਟੀ ਪਾਣੀ ਦਾ ਵੀ ਖਿਆਲ ਨਾ ਕਰਦਾ। ਉਸ ਨੂੰ ਕੁਝ ਹੰਕਾਰ ਹੋ ਗਿਆ ਕਿ ਉਹ ਆਗਿਆ ਦੀ ਪਾਲਣਾ ਕਰਨ ਵਿੱਚ ਸਭ ਤੋਂ ਉੱਤਮ ਹੈ, ਉਸ ਦਾ ਮੁਕਾਬਲਾ ਕੋਈ ਨਹੀਂ ਕਰ ਸਕਦਾ। ਚੰਗੇ ਸਿੱਖਾਂ ਦੀ ਰਾਖੀ ਆਪ ਸਤਿਗੁਰੂ ਕਰਦੇ ਸੀ। ਉਹ ਨਹੀਂ ਸੀ ਚਾਹੁੰਦੇ ਕਿ ਉਹਨਾਂ ਦਾ ਸਿੱਖ ਹਉਮੈ ਦੇ ਰੋਗ ਨਾਲ ਰੋਗੀ ਹੋ ਕੇ ਸੇਵਾ ਤੋਂ, ਮਨੁੱਖਤਾ ਦੇ ਚੰਗੇਰੇ ਅਸੂਲਾਂ ਤੋਂ ਦੂਰ ਚਲਿਆ ਜਾਵੇ। ਸਾਹਿਬਾਂ ਨੇ ਚਿੱਤ ਵਿੱਚ ਫੈਸਲਾ ਕੀਤਾ ਕਿ ਜ਼ਰੂਰ ਸਿੱਖ ਦੀ ਹਉਮੈ ਦਾ ਰੋਗ ਦੂਰ ਕਰਨਗੇ। ਸਬੱਬ ਨਾਲ ਭਾਈ ਜੋਗਾ ਸਿੰਘ ਦਾ ਬਾਪ ਆ ਗਿਆ। ਉਸ ਨੇ ਗੁਰੂ ਜੀ ਨੂੰ ਨਮਸਕਾਰ ਕਰਕੇ ਆਖਿਆ, ਮਹਾਰਾਜ, ਅਕਾਲ ਪੁਰਖ ਦੀ ਅਪਾਰ ਕਿਰਪਾ ਤੇ ਆਪ ਦੀ ਦਇਆ ਦ੍ਰਿਸ਼ਟੀ ਨਾਲ ਜੋਗਾ ਸਿੰਘ ਹੁਣ ਜਵਾਨ ਹੋ ਗਿਆ ਹੈ। ਇਸ ਦੀ ਮੰਗਣੀ ਹੋਈ ਹੈ ਤੇ ਵਿਆਹ ਕਰਨਾ ਹੈ। ਵਿਆਹ ਦਾ ਦਿਨ ਵੀ ਮਿੱਥਿਆ ਗਿਆ ਹੈ। ਆਗਿਆ ਬਖਸ਼ੋ, ਇਹ ਪਿੰਡ ਪਸ਼ਾਵਰ ਜਾਵੇ ਤੇ ਵਿਵਾਹ ਕਰਾ ਲਵੇ। ਵਿਆਹ ਕਰਵਾਉਣ ਪਿੱਛੋਂ ਫੇਰ ਆਪ ਦੇ ਪਾਸ ਵਾਪਸ ਆ ਜਾਵੇਗਾ। ਜੋ ਜਗਤ ਦੀ ਚਾਲ ਹੈ, ਸੋ ਵਿਹਾਰ ਕਰਨੇ ਹੀ ਪੈਂਦੇ ਹਨ। ਇਸ ਵਾਸਤੇ ਕਿਰਪਾ ਕਰੋ ਤੇ ਇਸ ਨੂੰ ਮੇਰੇ ਨਾਲ ਤੋਰੋ। ਸਤਿਗੁਰੂ ਜੀ ਨੇ ਸਭ ਵਾਰਤਾ ਸੁਣ ਕੇ ਪ੍ਰਸੰਨਤਾ ਨਾਲ ਬਚਨ ਕੀਤਾ, ਖੁਸ਼ੀ ਨਾਲ ਜਾਓ, ਇਹਨਾਂ ਨੂੰ ਨਾਲ ਲੈ ਜਾਵੋ ਤੇ ਆਨੰਦ ਕਾਰਜ ਕਰੋ, ਸਾਨੂੰ ਪੂਰਨ ਖੁਸ਼ੀ ਹੈ। ਉੱਧਰ ਗੁਰੂ ਜੀ ਨੇ ਹੋਰ ਹੀ ਭਾਣਾ ਵਰਤਾਉਣ ਦੀ ਇੱਛਾ ਕੀਤੀ। ਪ੍ਰਭੂ ਦੇ ਚਿੱਤ ਆਇਆ ਕਿ ਸਿੱਖ ਦਾ ਸਿਦਕ ਪਰਖਿਆ ਜਾਵੇ। ਸਾਹਿਬਾਂ ਨੂੰ ਉਸ ਦਿਨ ਦਾ ਗਿਆਨ ਸੀ ਜਿਸ ਦਿਨ ਭਾਈ ਜੋਗਾ ਸਿੰਘ ਦੀਆਂ ਲਾਵਾਂ ਹੋਣੀਆਂ ਸਨ। ਉਹਨਾਂ ਨੇ ਇੱਕ ਸਿੱਖ ਨੂੰ ਕੋਲ ਸੱਦਿਆ ਤੇ ਆਖਿਆ, ਇਹ ਹੁਕਮਨਾਮਾ ਲੈ ਕੇ ਪਸ਼ਾਵਰ ਪਹੁੰਚੋ। ਜਦੋਂ ਭਾਈ ਜੋਗਾ ਸਿੰਘ ਦੀਆਂ ਲਾਵਾਂ ਹੋਣ ਲੱਗਣਗੀਆਂ, ਉਸ ਵੇਲੇ ਇਹ ਹੁਕਮਨਾਮਾ ਉਹਨਾਂ ਨੂੰ ਫੜਾ ਦੇਣਾ। ਪਹਿਲਾਂ ਨਾ ਕੁਝ ਦੱਸਣਾ। ਹੁਕਮਨਾਮਾ ਤਦੋਂ ਫੜਾਉਣਾ ਜਦੋਂ ਦੋ ਲਾਵਾਂ ਹੋ ਚੁੱਕਣ। ਜਿਵੇਂ ਮਹਾਰਾਜ ਦਾ ਹੁਕਮ ਆਖ ਕੇ ਸਿੱਖ ਗੁਰੂ ਜੀ ਦਾ ਹੁਕਮਨਾਮਾ ਲੈ ਕੇ ਅਨੰਦਪੁਰ ਤੋਂ ਪਸ਼ਾਵਰ ਚੱਲ ਪਿਆ। ਦੂਸਰੇ ਪਾਸੇ ਭਾਈ ਜੋਗਾ ਸਿੰਘ ਦਾ ਵਿਆਹ ਰਚਿਆ ਗਿਆ। ਜੰਝ ਚੜ੍ਹੀ, ਲੜਕੀ ਵਾਲੇ ਘਰ ਢੁੱਕੀ ਤੇ ਸਵੇਰੇ ਅੰਮ੍ਰਿਤ ਵੇਲੇ ਲਾਵਾਂ ਹੋਣ ਲੱਗੀਆਂ। ਜਦੋਂ ਦੋ ਲਾਵਾਂ ਹੋ ਗਈਆਂ ਤਾਂ ਅਨੰਦਪੁਰੋਂ ਪਹੁੰਚੇ ਸਿੱਖ ਨੇ ਸਤਿਗੁਰੂ ਜੀ ਦਾ ਹੁਕਮਨਾਮਾ ਭਾਈ ਜੋਗਾ ਸਿੰਘ ਨੂੰ ਫੜਾ ਦਿੱਤਾ। ਇਸੇ ਹੁਕਮਨਾਮੇ ਵਿੱਚ ਲਿਖਿਆ ਹੋਇਆ ਸੀ, ਹੁਕਮਨਾਮਾ ਦੇਖਦੇ ਸਾਰ ਹੀ ਆ ਜਾਓ, ਜ਼ਰੂਰੀ ਕੰਮ ਹੈ। ਹੁਕਮਨਾਮਾ ਦੇਖਣ ਪਿੱਛੋਂ ਇੱਕ ਪਲ ਨਾ ਰੁਕਣਾ। ਭਾਈ ਜੋਗਾ ਸਿੰਘ ਨੇ ਹੁਕਮਨਾਮਾ ਪੜ੍ਹਦੇ ਸਾਰ ਅੱਗੇ ਤੁਰਨ ਤੋਂ ਨਾਂਹ ਕਰ ਦਿੱਤੀ। ਬਸ, ਹੋਰ ਲਾਵਾਂ ਨਹੀਂ ਹੋ ਸਕਦੀਆਂ। ਮੈਂ ਚੱਲਿਆ ਹਾਂ, ਮੇਰੇ ਸਤਿਗੁਰੂ ਜੀ ਨੇ ਮੈਨੂੰ ਯਾਦ ਕੀਤਾ ਹੈ। ਸਤਿਗੁਰੂ ਜੀ ਦਾ ਹੁਕਮ ਹੈ, ਮੈਂ ਨਹੀਂ ਰੁਕ ਸਕਦਾ। ਇਹ ਆਖ ਕੇ ਉਸ ਨੇ ਪੱਲਾ ਹੱਥੋਂ ਛੱਡ ਦਿੱਤਾ ਤੇ ਮਹਾਰਾਜ ਦੀ ਹਜ਼ੂਰੀ ਵਿੱਚੋਂ ਪਰੇ ਹੋ ਗਿਆ। ਭਾਈ ਜੋਗਾ ਸਿੰਘ ਦੇ ਪਿਤਾ, ਰਿਸ਼ਤੇਦਾਰ ਤੇ ਮਿੱਤਰ ਸਾਰੇ ਹੈਰਾਨ ਹੋ ਗਏ। ਉਹਨਾਂ ਨੇ ਅੱਗੇ ਹੋ ਕੇ ਰੋਕਿਆ, ਤਰਲੇ ਕੀਤੇ, ਪੰਜ-ਸੱਤ ਪਲ ਦੀ ਖੇਡ ਹੈ, ਛੇਤੀ ਮੁੱਕ ਜਾਵੇਗੀ। ਦੋ ਲਾਵਾਂ ਹੋਣ ਦੇ, ਫੇਰ ਚਲਿਆ ਜਾਵੀਂ। ਇੰਨੀ ਕਾਹਲੀ ਵਿੱਚ ਸਤਿਗੁਰੂ ਜੀ ਦੇ ਹੁਕਮ ਦੀ ਉਲੰਘਣਾ ਨਹੀਂ ਹੋਵੇਗੀ। ਹਠ ਛੱਡ ਦੇ। ਲਾਵਾਂ ਦੇ ਵਿਚਾਲੇ ਛੱਡਣਾ ਬਹੁਤ ਹੀ ਭੁੱਲ ਹੈ। ਮੈਂ ਨਹੀਂ ਰੁਕਣਾ, ਮੈਂ ਨਹੀਂ ਰੁਕਣਾ, ਆਖ ਕੇ ਭਾਈ ਜੋਗਾ ਸਿੰਘ ਵਿਆਹ ਵਾਲੇ ਸਥਾਨ ਤੋਂ ਨੱਸ ਉੱਠਿਆ। ਉਸ ਨੇ ਲੀੜੇ ਨਹੀਂ ਬਦਲੇ, ਜੋੜਾ ਨਹੀਂ ਪਾਇਆ, ਰਾਹ ਦਾ ਖਰਚਾ ਨਹੀਂ ਲਿਆ ਤੇ ਨਾ ਕਿਸੇ ਸਾਥੀ ਨੂੰ ਉਡੀਕਿਆ। ਬੱਸ ਤੁਰਨ ਦੀ ਗੱਲ ਕੀਤੀ ਤੇ ਸ਼ਹਿਰ ਤੋਂ ਬਾਹਰ ਹੋ ਗਿਆ। ਸਾਰੇ ਉਹਦੀ ਪਿੱਠ ਵੇਖਦੇ ਹੀ ਰਹਿ ਗਏ। ਭਾਈ ਜੋਗਾ ਸਿੰਘ ਦੇ ਪੱਲੇ ਸਾਫ਼ੇ ਨਾਲ ਬਾਕੀ ਦੀਆਂ ਦੋ ਲਾਵਾਂ ਕੀਤੀਆਂ ਤੇ ਵਿਆਹ ਦੀ ਰਸਮ ਪੂਰੀ ਕੀਤੀ। ਜਦੋਂ ਰਸਮ ਪੂਰੀ ਹੋ ਗਈ ਤਾਂ ਭਾਈ ਜੋਗਾ ਸਿੰਘ ਦਾ ਪਿਤਾ ਨੂੰਹ ਦਾ ਡੋਲਾ ਲੈ ਕੇ ਘਰ ਚਲਿਆ ਗਿਆ। ਭਾਈ ਜੋਗਾ ਸਿੰਘ ਪਸ਼ਾਵਰ ਤੋਂ ਚੱਲ ਕੇ ਟੈਕਸਲਾ ਤੇ ਰਾਵਲਪਿੰਡੀ ਜਿਹਲਮ ਨੂੰ ਲੰਘ ਕੇ ਗੁਜਰਾਤ ਝਨਾਅ ਕਿਨਾਰੇ ਆ ਪੁੱਜਿਆ। ਝਨਾਅ ਦਾ ਪੱਤਣ ਦੇਖ ਕੇ ਜੋਗਾ ਸਿੰਘ ਨੂੰ ਹੰਕਾਰ ਹੋ ਗਿਆ। ਇਸੇ ਝਨਾਅ ਦੇ ਵਿੱਚ ਠਿੱਲ ਕੇ ਸੋਹਣੀ ਨੇ ਕਦੀ ਸਿਦਕ ਪਾਲਿਆ ਸੀ, ਪਿਆਰ ਬਦਲੇ ਡੁੱਬ ਮਰੀ ਸੀ। ਮੈਂ ਵੀ ਸਿਦਕ ਪਾਲ ਰਿਹਾ ਹਾਂ। ਕੌਣ ਜੰਮਿਆ ਦੁਨੀਆਂ ਵਿੱਚ ਜਿਹੜਾ ਦੋ ਲਾਵਾਂ ਛੱਡ ਕੇ ਆਪਣੇ ਗੁਰੂ ਦੇ ਹੁਕਮ ਦੀ ਪਾਲਣਾ ਕਰਨ ਖਾਤਰ ਤੁਰ ਪਵੇ? ਕਿਸੇ ਨੇ ਲਾਵਾਂ ਨਹੀਂ ਛੱਡੀਆਂ। ਮੇਰੇ ਵਰਗਾ ਸ਼ਰਧਾਲੂ ਸਿੱਖ ਕੌਣ ਹੈ? ਸਤਿਗੁਰੂ ਜੀ ਜ਼ਰੂਰ ਮੇਰੇ 'ਤੇ ਪ੍ਰਸੰਨ ਹੋਣਗੇ। ਮੈਂ ਬਹੁਤ ਛੇਤੀ ਲੰਮਾ ਪੰਧ ਮੁਕਾ ਕੇ ਅਨੰਦਪੁਰ ਪੁੱਜ ਜਾਵਾਂਗਾ। ਇਸ ਤਰ੍ਹਾਂ ਹਉਮੈ ਦੀ ਮਿੱਠੀ ਸ਼ਰਾਬ ਨਾਲ ਦੀਵਾਨਾ ਜਿਹਾ ਹੋ ਕੇ ਉਹ ਝਨਾਅ ਦੇ ਪੱਤਣ ਤੋਂ ਪਾਰ ਹੋਇਆ ਤੇ ਵਜ਼ੀਰਾਬਾਦ ਨੂੰ ਲੰਘ ਕੇ ਬਾਹੋ ਦਾਹੀ ਛੋਟਿਆਂ ਰਾਹਾਂ ਰਾਹੀਂ ਤੁਰਿਆ ਗਿਆ ਅਤੇ ਉਹ ਹੁਸ਼ਿਆਰਪੁਰ ਜਾ ਪੁੱਜਾ। ਉਸ ਸਮੇਂ ਹੁਸ਼ਿਆਰਪੁਰ ਘੁੱਗ ਵਸਦਾ ਸ਼ਹਿਰ ਸੀ। ਇੱਥੇ ਹੋਰ ਸਾਰੀਆਂ ਚੀਜ਼ਾਂ ਵਸਤਾਂ ਹੋਣ ਦੇ ਨਾਲ-ਨਾਲ ਵੇਸਵਾ ਦੇ ਚੁਬਾਰੇ ਵੀ ਸਨ। ਭਾਈ ਜੋਗਾ ਸਿੰਘ ਸਵੇਰੇ 10 ਕੁ ਵਜੇ ਹੁਸ਼ਿਆਰਪੁਰ ਪੁੱਜਾ। ਜਦੋਂ ਅੱਗੇ ਤੁਰਨ ਲੱਗਾ ਤਾਂ ਸਬੱਬ ਨਾਲ ਵੇਸਵਾ ਦੇ ਬਾਜ਼ਾਰ ਵਿੱਚ ਦੀ ਲੰਘ ਤੁਰਿਆ। ਬਾਜ਼ਾਰ ਦੇ ਅੱਧ ਵਿੱਚ ਪੁੱਜਾ ਤਾਂ ਅੱਗੇ ਸੁੰਦਰ ਵੇਸਵਾ ਖਲੋਤੀ ਦੇਖੀ। ਉਹ ਵੇਸਵਾ ਛੋਟੀ ਉਮਰ ਦੀ ਮੁਟਿਆਰ ਸੀ। ਉਸ ਦੇ ਮਦ ਭਰੇ ਨੈਣ, ਸਿਰ 'ਤੇ ਕਾਲੇ ਵਾਲ, ਲੰਮੀ ਧੌਣ, ਸਰੂਹ ਵਰਗਾ ਕੱਦ ਦੇਖ ਕੇ ਭਾਈ ਜੋਗਾ ਸਿੰਘ ਦੇ ਪੈਰ ਰੁਕ ਗਏ ਅਤੇ ਧਰਤੀ ਨਾਲ ਜੁੜ ਗਏ। ਐਸੀ ਮਾਇਆ ਵਰਤੀ ਕਿ ਉਹ ਸੁੰਦਰੀ ਜੋਗਾ ਸਿੰਘ ਦੀਆਂ ਅੱਖਾਂ ਨੂੰ ਭਾ ਗਈ। ਉਹਦਾ ਕਾਮ ਜਾਗ ਪਿਆ ਅਤੇ ਜਵਾਨ ਤਨ ਨੂੰ ਕਾਮ ਨੇ ਅੱਗ ਲਾ ਦਿੱਤੀ। ਉਹ ਵਿਆਕੁਲ ਹੋ ਉੱਠਿਆ। ਉਸ ਨੂੰ ਸਤਿਗੁਰੂ ਜੀ ਦਾ ਹੁਕਮ ਭੁੱਲ ਗਿਆ। ਇਹ ਵੀ ਚੇਤੇ ਨਾ ਰਿਹਾ ਕਿ ਉਸ ਨੇ ਘਰ ਵਹੁਟੀ ਛੱਡੀ ਹੈ। ਉਹ ਵਹੁਟੀ ਜੋ ਬਹੁਤ ਸੁੰਦਰ ਯੁਵਤੀ, ਸੁਘੜ ਤੇ ਸੁਸ਼ੀਲ ਸੀ।
ਪਰ ਮਨ ਵੇਸਵਾ ਦੇ ਰੂਪ ਉੱਤੇ ਚਲਾਇਮਾਨ ਹੋ ਗਿਆ। ਹਉਮੈ ਦਾ ਸਦਕਾ ਸਿਦਕ ਟੁੱਟ ਗਿਆ। ਵੇਸਵਾ ਦੇ ਮੇਲ ਤੋਂ ਬਿਨਾਂ ਅੱਗੇ ਨਹੀਂ ਜਾਵਾਂਗਾ, ਭਾਈ ਜੋਗਾ ਸਿੰਘ ਦਾ ਫੈਸਲਾ ਸੀ। ਮੇਰੀ ਇਹ ਮੁਰਾਦ ਪੂਰੀ ਹੋਵੇਗੀ। ਅੱਜ ਦਾ ਦਿਨ ਇੱਥੇ ਕੱਟਦਾ ਹਾਂ ਅਤੇ ਨਾਲੇ ਲੰਮੇ ਪੰਧ ਦੇ ਥਕੇਵੇਂ ਨੇ ਸਰੀਰ ਦੇ ਅੰਗ-ਅੰਗ ਨੂੰ ਚੂਰ ਕੀਤਾ ਹੋਇਆ ਹੈ। ਦੋ ਘੜੀ ਆਰਾਮ ਕਰਨਾ ਚੰਗਾ ਹੈ। ਇਉਂ ਸੋਚਦਿਆਂ ਹੋਇਆਂ ਉਸ ਦੀ ਬੁੱਧੀ ਭ੍ਰਿਸ਼ਟ ਹੋ ਗਈ। ਮਹਾਂਬਲੀ ਕਾਮਦੇਵ ਨੇ ਅਕਲਾਂ, ਸੂਝਾਂ ਤੇ ਪ੍ਰੀਤਾਂ ਨਸ਼ਟ ਕਰ ਸੁੱਟੀਆਂ। ਇੰਦਰ ਜਿਵੇਂ ਅਹੱਲਿਆ ਦੇ ਰੂਪ ਉੱਤੇ ਭੁੱਲ ਗਿਆ ਸੀ, ਬਰਮਾ ਜਿਵੇਂ ਆਪਣੀ ਪੁੱਤਰੀ ਦੀ ਸੁੰਦਰਤਾ ਵੇਖ ਕੇ ਸਾਬਤ ਨਹੀਂ ਸੀ ਰਿਹਾ, ਇਸੇ ਤਰ੍ਹਾਂ ਭਾਈ ਜੋਗਾ ਸਿੰਘ ਦਾ ਦਿਲ ਡੋਲ ਗਿਆ। ਦੋ ਦਿਨ ਪਿੱਛੋਂ ਜਾ ਮਿਲਾਂਗੇ। ਸਤਿਗੁਰੂ ਜੀ ਨੇ ਅਨੰਦਪੁਰ ਹੀ ਰਹਿਣਾ ਹੈ, ਉਹ ਕਿਤੇ ਚਲੇ ਨਹੀਂ। ਪਰ ਇਹੋ ਜਿਹੀ ਸੁੰਦਰੀ ਇੱਕ ਵਾਰ ਹੱਥੋਂ ਨਿਕਲ ਗਈ ਤਾਂ ਮੁੜ ਕੇ ਨਹੀਂ ਮਿਲਣੀ। ਇਸ ਤਰ੍ਹਾਂ ਦੇ ਮਾੜੇ ਵਿਚਾਰ ਵਿਚਾਰ ਕੇ ਭਾਈ ਜੋਗਾ ਸਿੰਘ ਇੱਕ ਧਰਮਸ਼ਾਲਾ ਵਿੱਚ ਜਾ ਬੈਠਾ। ਬੈਠੇ-ਬੈਠੇ ਨੀਂਦ ਆ ਗਈ। ਨੀਂਦ ਵਿੱਚ ਸੁਪਨੇ ਦੇ ਰਾਹੀਂ ਉਹ ਸੁੰਦਰੀ ਦਿਸੀ। ਉਸ ਦੇ ਨਾਲ ਮਿੱਠੀਆਂ-ਮਿੱਠੀਆਂ ਪਿਆਰ ਦੀਆਂ ਗੱਲਾਂ ਕੀਤੀਆਂ। ਇਸੇ ਬੇਚੈਨੀ ਵਿੱਚ ਅੱਖ ਖੁੱਲ੍ਹ ਗਈ ਤੇ ਉਸ ਨੇ ਦੇਖਿਆ ਕਿ ਅਜੇ ਸੂਰਜ ਨਹੀਂ ਡੁੱਬਾ, ਅਜੇ ਰਾਤ ਨਹੀਂ ਸੀ ਪਈ, ਸੂਰਜ ਦੀ ਧੁੱਪ ਚਮਕ ਰਹੀ ਸੀ। ਉਹ ਬੈਠ ਗਿਆ। ਬੈਠਾ-ਬੈਠਾ ਵੇਸਵਾ ਦਾ ਰੂਪ ਵਿਚਾਰਦਾ ਰਿਹਾ। ਸਤਿਗੁਰੂ ਜੀ ਦੇ ਚਰਨਾਂ ਦੀ ਪ੍ਰੀਤ ਭੁੱਲ ਗਈ। ਆਖ਼ਰ ਰਾਤ ਪੈ ਹੀ ਗਈ। ਦੀਵੇ ਜਗ ਪਏ। ਉਹ ਉੱਠ ਕੇ ਵੇਸਵਾ ਦੇ ਬਾਜ਼ਾਰ ਵਿੱਚ ਚਲਿਆ ਗਿਆ। ਅੱਗੇ ਬਦਚਲਣ ਲੋਕ ਫਿਰ ਰਹੇ ਸਨ। ਮੰਦ ਕਰਮਾਂ ਤੇ ਅਭਾਗਣਾਂ ਨਾਰੀਆਂ ਆਪਣੀ ਸੁੰਦਰਤਾ ਤੇ ਇੱਜ਼ਤ ਨੂੰ ਵੇਚ ਰਹੀਆਂ ਸਨ। ਉਸ ਭਿਆਨਕ ਕੁਕਰਮ ਦੇ ਨਰਕ ਵਿੱਚ ਭਾਈ ਜੋਗਾ ਸਿੰਘ ਵੀ ਡਿੱਗਣ ਦੀ ਤਿਆਰੀ ਕਰ ਰਿਹਾ ਸੀ। ਵਾਹ ਮੇਰੇ ਸਤਿਗੁਰੂ ਜੀ, ਧੰਨ ਧੰਨ! ਆਪ ਦੀ ਮਹਿਮਾ ਵਰਣਨ ਨਹੀਂ ਕੀਤੀ ਜਾ ਸਕਦੀ। ਸਾਹਿਬਾਂ ਕਦੀ ਆਪਣੇ ਸਿੱਖ ਨੂੰ ਨਰਕ ਵਿੱਚ ਨਹੀਂ ਡਿੱਗਣ ਦੇਣਗੇ। ਘਟ ਘਟ ਦੇ ਜਾਣਨਹਾਰ ਦਾਤਾਰ ਨੇ ਵੇਖਿਆ ਕਿ ਉਸ ਦਾ ਸਿਦਕੀ ਡੋਲ ਗਿਆ ਹੈ ਤਾਂ ਸਾਹਿਬਾਂ ਨੇ ਆਪਣੀ ਬ੍ਰਹਮ ਸ਼ਕਤੀ ਨਾਲ ਆਪਣੇ ਦੋ ਰੂਪ ਧਾਰਨ ਕੀਤੇ। ਇੱਕ ਅੰਦਰਲੀ ਦਰਬਾਨ ਦਾ ਰੂਪ ਧਾਰਨ ਕਰਕੇ ਮੇਰੇ ਦਾਤਾ ਜੀ ਵੇਸਵਾ ਦੇ ਬੂਹੇ ਅੱਗੇ ਜਾ ਖਲੋਤੇ। ਉਸੇ ਤਰ੍ਹਾਂ ਦੇ ਬਸਤਰ ਪਾਏ ਹੋਏ ਸਨ, ਜਿਸ ਤਰ੍ਹਾਂ ਦੇ ਅਮੀਰਾਂ ਦੇ ਸੇਵਕਾਂ ਦੇ ਹੁੰਦੇ ਸਨ। ਭਾਈ ਜੋਗਾ ਸਿੰਘ ਹਨੇਰਾ ਹੋਣ 'ਤੇ ਵੇਸਵਾ ਦੇ ਚੁਬਾਰੇ ਦੀਆਂ ਪੌੜੀਆਂ ਅੱਗੇ ਜਾ ਪੁੱਜਾ ਤਾਂ ਅੱਗੋਂ ਅਰਦਲੀ ਨੇ ਘੂਰ ਕੇ ਆਖਿਆ, "ਕਿੱਧਰ ਮੂੰਹ ਚੁੱਕੀ ਆਉਂਦਾ ਹੈਂ? ਇੱਧਰ ਕੋਈ ਧਰਮਸ਼ਾਲਾ ਨਹੀਂ, ਅੱਗੇ ਰਾਜਾ ਸਾਹਿਬ ਗਏ ਹੋਏ ਹਨ, ਜਾ ਵਗ ਜਾ ਤੇ ਕਿਸੇ ਹੋਰ ਥਾਂ ਵੱਲ ਝਾਕ।"
ਭਾਈ ਜੋਗਾ ਸਿੰਘ ਸ਼ਰਮਿੰਦਾ ਜਿਹਾ ਹੋ ਕੇ ਰਤਾ ਪਾਸੇ ਹੋ ਗਿਆ ਤੇ ਦੂਰ ਜਾ ਕੇ ਬੈਠ ਕੇ ਉਡੀਕ ਕਰਨ ਲੱਗਾ ਕਿ ਕਦੋਂ ਰਾਜਾ ਸਾਹਿਬ ਕੋਠੇ ਤੋਂ ਉਤਰਨ ਤੇ ਕਦੋਂ ਉਹ ਜਾ ਕੇ ਆਪਣੀ ਪ੍ਰੇਮਿਕਾ ਨੂੰ ਮਿਲੇ। ਕੋਈ 2 ਘੰਟੇ ਪਿੱਛੋਂ ਭਾਈ ਜੋਗਾ ਸਿੰਘ ਫੇਰ ਉੱਠਿਆ ਤੇ ਵੇਸਵਾ ਦੇ ਬੂਹੇ ਅੱਗੇ ਪੁੱਜਾ। ਅੱਗੋਂ ਉਹੀ ਅਰਦਲੀ ਖਲੋਤਾ ਸੀ। ਚੁਬਾਰੇ ਵਿੱਚ ਰੋਸ਼ਨੀ ਸੀ। ਉਹ ਡਰਦਾ ਡਰਦਾ ਦੱਬੇ ਪੈਰ ਅੱਗੇ ਹੋਇਆ ਤਾਂ ਅਰਦਲੀ ਨੇ ਫੇਰ ਹਾਕ ਮਾਰ ਕੇ ਬੜੇ ਰੋਅਬ ਨਾਲ ਆਖਿਆ, "ਕਿੱਧਰ ਜਾਣਾ ਹੈ? ਕੌਣ ਹੈ ਤੂੰ?" "ਮੈਂ ਉੱਪਰ ਜਾਣਾ ਹੈ।" ਭਾਈ ਜੋਗਾ ਸਿੰਘ ਨੇ ਥੋੜ੍ਹਾ ਜਿਹਾ ਹੌਸਲਾ ਕੀਤਾ ਤੇ ਅੱਗੋਂ ਉੱਤਰ ਦਿੱਤਾ। ਪਰ ਅਰਦਲੀ ਨੇ ਬੜੇ ਕ੍ਰੋਧ ਨਾਲ ਆਖਿਆ, "ਭਲੇ ਮਾਣਸਾ, ਆਪਣੇ ਹੁਲੀਏ ਵੱਲ ਦੇਖ, ਲਿਬਾਸ ਤੇ ਸਿੰਘਾਂ ਵਾਲਾ ਹੈ, ਪਰ ਤੂੰ ਕਰਤੂਤ ਮਲੇਛਾਂ ਵਾਲੀ ਕਰਨ 'ਤੇ ਤੁਲਿਆ ਹੋਇਆ ਹੈਂ। ਜਿਤਨਾ ਚਿਰ ਰਾਜਾ ਸਾਹਿਬ ਨਹੀਂ ਜਾਂਦੇ, ਉਤਨਾ ਚਿਰ ਇਸ ਵੇਸਵਾ ਦੀ ਬੈਠਕ 'ਤੇ ਕੋਈ ਦੂਸਰਾ ਆਦਮੀ ਨਹੀਂ ਜਾ ਸਕਦਾ। ਜਾ ਕੇ ਕਿਤੇ ਹੋਰ ਆਰਾਮ ਕਰ।" ਪਰ ਭਾਈ ਜੋਗਾ ਸਿੰਘ ਦੀ ਬੁੱਧੀ ਭ੍ਰਿਸ਼ਟ ਹੋ ਚੁੱਕੀ ਸੀ। ਕਾਮਦੇਵ ਨੇ ਉਸ ਦੇ ਤਨ ਮਨ ਨੂੰ ਵੱਸ ਕਰ ਲਿਆ ਸੀ। ਉਹਦੀ ਸੋਚ ਸ਼ਕਤੀ ਨਸ਼ਟ ਕਰ ਦਿੱਤੀ ਸੀ। ਉਸ ਨੂੰ ਅਰਦਲੀ ਦੇ ਇਹਨਾਂ ਸ਼ਬਦਾਂ ਦਾ ਪਤਾ ਹੀ ਨਾ ਲੱਗਾ ਕਿ ਉਹ ਜੋਗਾ ਸਿੰਘ ਅਤੇ ਉਸ ਦਾ ਲਿਬਾਸ ਸਿੰਘਾਂ ਵਾਲਾ ਹੈ ਤੇ ਕਰਮ ਮਲੇਛਾਂ ਵਾਲੇ ਕਰ ਰਿਹਾ ਹੈ। ਪਰ ਅਰਦਲੀ ਨੂੰ ਪਾਸੇ ਹਟਾ ਕੇ ਉਹ ਉੱਪਰ ਜਾਣ ਦਾ ਹੌਸਲਾ ਵੀ ਉਸ ਨੂੰ ਨਾ ਪਿਆ। ਬਾਜ਼ਾਰ ਵਿੱਚ ਟਹਿਲ ਕੇ ਰਾਜਾ ਸਾਹਿਬ ਦੇ ਜਾਣ ਦੀ ਉਡੀਕ ਕਰਨ ਲੱਗਾ। ਰਾਤ ਦਾ ਪਹਿਲਾ ਹਿੱਸਾ ਬਤੀਤ ਹੋ ਗਿਆ। ਸਵੇਰ ਦੇ 3 ਵੱਜ ਗਏ। ਕੁੱਕੜ ਨੇ ਬਾਂਗ ਦੇ ਕੇ ਭਗਤ ਜਨਾਂ ਨੂੰ ਸੁਚੇਤ ਕੀਤਾ ਕਿ ਉਹ ਆਪਣੇ ਪ੍ਰਭੂ ਪਰਮਾਤਮਾ ਦੀ ਭਗਤੀ ਕਰਨ ਅਤੇ ਅੰਮ੍ਰਿਤ ਵੇਲੇ ਦੀ ਸ਼ਾਂਤਮਈ ਵਾਯੂ ਮੰਡਲ ਦਾ ਆਨੰਦ ਲੁੱਟਣ। ਭਗਤ ਜਨ ਜਾਗੇ, ਖੂਹਾਂ 'ਤੇ ਡੋਲ ਖੜਕੇ ਅਤੇ ਰਾਮ ਰਾਮ, ਵਾਹਿਗੁਰੂ, ਹਰੇ ਰਾਮ ਦੀ ਆਵਾਜ਼ ਸੁਣਾਈ ਦਿੱਤੀ। ਵੇਸਵਾ ਦੀਆਂ ਬੈਠਕਾਂ ਦੇ ਦੀਵੇ ਬੁਝ ਗਏ, ਪਰ ਭਾਈ ਜੋਗਾ ਸਿੰਘ ਦੀ ਮਨ ਬਿਰਤੀ ਉਸ ਸੁੰਦਰ ਵੇਸਵਾ ਦੇ ਰੂਪ ਤੇ ਜੋਬਨ ਨਾਲ ਜੁੜੀ ਰਹੀ। ਬਾਜ਼ਾਰ ਦਾ ਚੱਕਰ ਕੱਟ ਕੇ ਉਹ ਫੇਰ ਉਸ ਬੈਠਕ ਵੱਲ ਗਿਆ। ਉਸ ਨੇ ਦੇਖਿਆ ਕਿ ਉਹ ਅਰਦਲੀ ਉਸੇ ਤਰ੍ਹਾਂ ਖਲੋਤਾ ਸੀ, ਜਿਸ ਤਰ੍ਹਾਂ ਕਿ ਪਹਿਲੇ ਉਸ ਨੇ ਦੇਖਿਆ ਸੀ। ਇਸ ਵਾਰ ਅਰਦਲੀ ਨੇ, ਜੋ ਕਿ ਪ੍ਰਤੱਖ ਸਤਿਗੁਰੂ ਆਪ ਸੀ, ਬੜੇ ਕ੍ਰੋਧ ਨਾਲ ਆਪੇ ਤੋਂ ਬਾਹਰ ਹੋ ਕੇ ਕਹਿਣ ਲੱਗਾ, "ਦੁਸ਼ਟਾ, ਤੂੰ ਸਤਿਗੁਰੂ ਗੋਬਿੰਦ ਸਿੰਘ ਜੀ ਦਾ ਸਿੰਘ ਹੈਂ, ਹੋਸ਼ ਕਰ। ਸਤਿਗੁਰੂ ਦੇ ਹੁਕਮ ਅਨੁਸਾਰ ਦੋ ਲਾਵਾਂ ਵਿਚਾਲੇ ਛੱਡ ਕੇ ਆਪਣੀ ਸੁੰਦਰ ਤੇ ਜੋਬਨਵਤੀ ਇਸਤਰੀ ਛੱਡ ਕੇ ਸਤਿਗੁਰੂ ਦੇ ਹੁਕਮ ਦੀ ਪਾਲਣਾ ਕਰਨ ਲਈ ਅਨੰਦਪੁਰ ਨੂੰ ਜਾ ਰਿਹਾ ਹੈਂ। ਮੂਰਖ, ਤੈਨੂੰ ਸਮਝ ਨਹੀਂ ਆਉਂਦੀ ਕਿ ਤੂੰ ਗੁਰੂ ਦਾ ਸਿੰਘ ਹੈਂ ਤੇ ਗੁਰੂ ਕਾ ਸਿੰਘ ਪਰ ਨਾਰੀ 'ਤੇ ਮੁਸਲੀ ਦੇ ਨੇੜੇ ਨਹੀਂ ਹੀ ਜਾਂਦਾ? ਕਾਮ ਦੇਵਤਾ ਦੇ ਵੱਸ ਹੋ ਕੇ ਸਤਿਗੁਰੂ ਦੀ ਸਿੱਖਿਆ ਦਾ ਤਿਆਗ ਕਰਕੇ ਨਰਕਾਂ ਦਾ ਭਾਗੀ ਕਿਉਂ ਬਣਦਾ ਹੈ? ਜਾ, ਅੰਮ੍ਰਿਤ ਵੇਲਾ ਹੋ ਗਿਆ ਹੈ। ਇਸ਼ਨਾਨ ਕਰਕੇ ਵਾਹਿਗੁਰੂ ਨਾਮ ਦਾ ਸਿਮਰਨ ਕਰ ਤੇ ਪੰਜਾਂ ਕਕਾਰਾਂ ਦੀ ਲਾਜ ਰੱਖ। ਇਹ ਬੈਠਕ ਵਿੱਚ ਵਸਣ ਵਾਲੀ ਜੋਬਨਵਤੀ ਨਾਰ ਮਾਇਆ ਦਾ ਭਿਆਨਕ ਰੂਪ ਹੈ। ਇਸ ਦੇ ਜਾਲ ਵਿੱਚ ਫਸਿਆ ਹੋਇਆ ਪ੍ਰਾਣੀ ਦੀਨ ਤੇ ਦੁਨੀਆ ਤੋਂ ਧੱਕਿਆ ਜਾਂਦਾ ਹੈ। ਵੇਸਵਾ ਦੇ ਸੰਜੋਗ ਕਰਨ ਵਾਲਿਆਂ ਨੂੰ ਨਰਕ ਵੀ ਥਾਂ ਨਹੀਂ ਦਿੰਦੀ। ਮੂਰਖ, ਆਪਣੀ ਜਵਾਨੀ, ਸਤਿਗੁਰਾਂ ਦੀ ਸਿੱਖੀ ਅਤੇ ਸਮੇਂ ਦੀ ਕਦਰ 'ਤੇ ਵਿਚਾਰ ਕਰ। ਜਾ, ਗੁਰੂ ਤੇਰਾ ਭਲਾ ਕਰੇ। ਇਨ੍ਹਾਂ ਸ਼ਬਦਾਂ ਨੇ ਭਾਈ ਜੋਗਾ ਸਿੰਘ ਦੇ ਤਨ ਮਨ ਨੂੰ ਹਲੂਣਾ ਦਿੱਤਾ। ਉਹਦਾ ਮਨ ਤੇ ਤਨ ਪਾਰੇ ਵਾਂਗ ਕੰਬਿਆ। ਜਿਹੜਾ ਖੂਨ ਬਰਫ਼ ਵਾਂਗ ਜੰਮ ਚੁੱਕਾ ਸੀ, ਉਹ ਜਵਾਲਾਮੁਖੀ ਦੇ ਲਾਵੇ ਦੀ ਤਰ੍ਹਾਂ ਗਰਮ ਹੋਇਆ। ਉਸ ਦੀਆਂ ਅੱਖਾਂ ਅੱਗੋਂ ਮਾਇਆ ਦਾ ਸੁਨਹਿਰੀ ਪਰਦਾ ਪਿੱਛੇ ਹੋ ਗਿਆ। ਉਸ ਨੇ ਦੇਖਿਆ ਕਿ ਉਸ ਨੂੰ ਪ੍ਰਤੱਖ ਗੁਰੂ ਗੋਬਿੰਦ ਸਿੰਘ ਦਿਸ ਰਿਹਾ ਹੈ। ਪਰ ਉਹ ਜਿਉਂ ਹੀ ਉਹ ਅੱਗੇ ਹੋ ਕੇ ਉਸਦੇ ਚਰਨਾਂ 'ਤੇ ਡਿੱਗਣ ਲੱਗਾ ਤਾਂ ਉਹ ਅਰਦਲੀ ਲੋਪ ਹੋ ਗਿਆ। ਬੈਠਕ ਦੇ ਦੀਵੇ ਬੁਝੇ ਹੋਏ ਸਨ, ਪਰ ਅਰਦਲੀ ਨਜ਼ਰ ਨਾ ਆਇਆ। ਭਾਈ ਜੋਗਾ ਸਿੰਘ ਨੇ ਲੜਿਆ ਕੇ ਕਿਹਾ, ਹੇ ਸਤਿਗੁਰੂ ਕਲਗੀਧਰ ਪਿਤਾ, ਮੈਨੂੰ ਬਖਸ਼ੋ। ਮੈਂ ਪਾਪੀ, ਮੈਂ ਭੁੱਲਿਆ, ਮੈਂ ਆਪ ਦੀ ਆਗਿਆ ਦੀ ਉਲੰਘਣਾ ਕੀਤੀ। ਦਾਤਾ, ਮੈਂ ਆਇਆ, ਮੈਂ ਆਇਆ, ਆਖਦਾ ਹੋਇਆ ਭਾਈ ਜੋਗਾ ਸਿੰਘ ਹੁਸ਼ਿਆਰਪੁਰ ਦੇ ਬਾਜ਼ਾਰਾਂ ਵਿੱਚੋਂ ਨੱਠ ਉੱਠਿਆ। ਹੁਸ਼ਿਆਰਪੁਰ ਤੋਂ ਲੰਘਦਾ ਹੋਇਆ ਉਸ ਨੂੰ ਲੰਘ ਕੇ ਨੰਗਲ ਦੇ ਪੱਤਣ 'ਤੇ ਪੁੱਜ ਗਿਆ। ਉਸ ਦਿਨ ਸਤਲੁਜ ਦਰਿਆ ਪੂਰੇ ਜੋਬਨ 'ਤੇ ਠਾਠਾਂ ਮਾਰ ਰਿਹਾ ਸੀ। ਸਤਿਗੁਰੂ ਜੀ ਦੀ ਕਿਰਪਾ ਨਾਲ ਨਾ ਉੱਥੇ ਕੋਈ ਬੇੜੀ ਸੀ, ਨਾ ਕੋਈ ਮਲਾਹ। ਪਰ ਭਾਈ ਜੋਗਾ ਸਿੰਘ, ਜਿਸ ਦੀ ਆਤਮਾ ਗੁਰੂ ਕੇ ਵਿਛੋੜੇ ਅਤੇ ਆਗਿਆ ਉਲੰਘਣ ਕਰਨ ਦੇ ਕਾਰਨ ਮਹਾਂ ਵਿਆਕੁਲ ਸੀ, ਉਹ ਸਤਲੁਜ 'ਤੇ ਇੱਕ ਪਲ ਵੀ ਅਟਕਣਾ ਨਹੀਂ ਸੀ ਚਾਹੁੰਦਾ। ਸੋਹਣੀ ਦੀ ਤਰ੍ਹਾਂ ਦਰਿਆ ਸਤਲੁਜ ਦੀਆਂ ਲਹਿਰਾਂ ਵਿੱਚ ਠਿੱਲ ਕੇ ਆਪਣੇ ਪਿਆਰੇ ਸਤਿਗੁਰੂ ਜੀ ਦੇ ਚਰਨਾਂ ਨੂੰ ਚੁੰਮਣਾ ਚਾਹੁੰਦਾ ਸੀ। ਉਸ ਨੂੰ ਜਵਾਨੀ ਤੇ ਜਾਨ ਦੀ ਕੋਈ ਪਰਵਾਹ ਨਹੀਂ ਸੀ। ਸਤਿਗੁਰੂ ਉੱਤੇ ਭਰੋਸਾ ਰੱਖ ਕੇ ਭਾਈ ਜੋਗਾ ਸਿੰਘ ਨੇ ਦਰਿਆ ਵਿੱਚ ਛਾਲ ਮਾਰ ਦਿੱਤੀ। ਦਰਿਆ ਦੀਆਂ ਵਿਸ਼ਾਲ ਲਹਿਰਾਂ 'ਤੇ ਤੇਜ਼ ਵੇਗ ਨਾਲ ਘੁਲਦਾ ਹੋਇਆ ਕਿਨਾਰੇ ਲੱਗਾ। ਗਿੱਲੀ ਕੱਪੜੀਂ ਸੁੱਚੇ ਮੂੰਹ ਲੰਘਦਾ ਹੋਇਆ ਅਨੰਦਪੁਰ ਪੁੱਜਾ ਤੇ ਸਿੱਧਾ ਸਤਿਗੁਰੂ ਦੇ ਦਰਬਾਰ ਵਿੱਚ ਹਾਜ਼ਰ ਹੋਇਆ।
ਉਸ ਵੇਲੇ ਦੀਨ ਦੁਨੀ ਦੇ ਮਾਲਕ ਪੂਰਨ ਅਵਤਾਰ ਸਤਿਗੁਰੂ ਜੀ ਸਿੰਘਾਸਨ 'ਤੇ ਬਿਰਾਜੇ ਹੋਏ ਸਨ। ਸਾਹਿਬ ਭਾਈ ਜੋਗਾ ਸਿੰਘ ਨੂੰ ਵੇਖ ਕੇ ਮੁਸਕਰਾ ਪਏ, ਪਰ ਭਾਈ ਜੋਗਾ ਸਿੰਘ ਦੇ ਨੈਣਾਂ ਵਿੱਚ ਅੱਥਰੂ ਸਨ। ਸ਼ਰਮ ਨਾਲ ਸਿਰ ਨੀਵਾਂ ਸੀ। ਹਉਮੈ ਦਾ ਸੇਕ ਠੰਡਾ ਹੋ ਗਿਆ। ਗੱਲ ਕੋਈ ਔੜਦੀ ਨਹੀਂ ਸੀ। ਸਤਿਗੁਰੂ ਦੇ ਚਰਨ ਫੜ ਕੇ ਜ਼ਾਰ-ਜ਼ਾਰ ਰੋਣ ਲੱਗ ਪਿਆ। ਉਹ ਇੱਕੋ ਹੀ ਗੱਲ ਆਖੀ ਗਿਆ, "ਹੇ ਦਾਤਾ, ਮੈਨੂੰ ਬਖ਼ਸ਼ ਲਓ, ਮੈਂ ਭੁੱਲਿਆ, ਮੈਂ ਜੋਗਾ, ਸਤਿਗੁਰੂ ਦੇ ਜੋਗਾ।" ਸਤਿਗੁਰੂ ਜੀ ਨੇ ਭਾਈ ਜੋਗੇ ਸਿੰਘ ਨੂੰ ਗਲ ਨਾਲ ਲਾਇਆ ਤੇ ਬਚਨ ਕੀਤਾ, "ਪੁੱਤਰ, ਸੇਵਾ ਤੇ ਸਿੱਖੀ ਦਾ ਹੰਕਾਰ ਨਹੀਂ ਕਰਨਾ ਚਾਹੀਦਾ। ਇਹ ਮਨ ਬਾਂਦਰ ਦੀ ਨਿਆਈਂ ਚੰਚਲ ਹੈ ਅਤੇ ਇਸ ਦਾ ਇਤਬਾਰ ਨਹੀਂ ਕਰਨਾ ਚਾਹੀਦਾ। ਇਸ ਨੇ ਬਦਲ ਜਾਣਾ ਹੈ। ਮਨ ਨੂੰ ਨਾਮ ਤੇ ਬਾਣੀ ਨਾਲ ਜੋੜ ਕੇ ਰੱਖਣਾ ਚਾਹੀਦਾ ਹੈ। ਸਿੱਖ ਦਾ ਧਰਮ ਹੈ ਗੁਰੂ ਘਰ ਦੀ ਸੇਵਾ ਅਤੇ ਨਾਮ ਸਿਮਰਨ ਕਰਦਾ ਹੋਇਆ ਮਰਜੀਵੜਾ ਹੋ ਕੇ ਰਹੇ। ਹੰਕਾਰ ਕਰਨ ਦਾ ਫਲ ਹੈ ਕਿ ਤੈਨੂੰ ਸਾਰੀ ਰਾਤ ਬੇਸਵਾ ਦੇ ਦਰਵਾਜ਼ੇ ਅੱਗੇ ਖਲੋ ਕੇ ਬੇਸਬਰੀ ਨਾਲ ਉਡੀਕ ਕਰਨੀ ਪਈ। ਇਹ ਰਾਤ ਜੋ ਤੂੰ ਨਾਮ ਸਿਮਰਨ ਤੋਂ ਬਿਨਾਂ ਕੱਟੀ ਹੈ, ਇਹ ਸਮਝ ਕਿ ਆਪਣੀ ਉਮਰ ਦਾ ਬੜਾ ਵੱਡਾ ਹਿੱਸਾ ਬੇਅਰਥ ਗਵਾਇਆ ਹੈ।" ਇਸ ਤੋਂ ਪਿੱਛੋਂ ਸਤਿਗੁਰੂ ਨੇ ਭਾਈ ਜੋਗਾ ਸਿੰਘ ਦੇ ਸਿਦਕ, ਹਉਮੈ ਅਤੇ ਹੁਸ਼ਿਆਰ ਕੌਰ ਬੇਸਵਾ ਨੂੰ ਦੇਖ ਕੇ ਡੋਲਣ ਦੀ ਕਥਾ ਸੰਗਤਾਂ ਨੂੰ ਸੁਣਾਈ, ਜਿਸ ਨੂੰ ਸੁਣ ਕੇ ਗੁਰੂ ਸੰਗਤ ਬਹੁਤ ਖੁਸ਼ ਹੋਈ। ਇਸ ਪਰਥਾਏ ਸਤਿਗੁਰੂ ਜੀ ਨੇ ਫਰਮਾਇਆ, "ਨਿਜ ਨਾਰੀ ਕੇ ਸੰਗ ਨਹਿ ਤੁਮ ਨਿਤ ਬੜੇ ਜੇਹੋ, ਪਰ ਨਾਰੀ ਕੀ ਸੇਜ ਭੁਲ ਸੁਫਨੇ ਹੂੰ ਨ ਜੇਹੋ।" ਇੱਥੋਂ ਸਮਾਪਤ ਕਰਦੇ ਹਾਂ। ਬੋਲਣ ਵਿੱਚ ਕੋਈ ਅੱਖਰ ਵਾਧਾ ਘਾਟਾ ਭੁੱਲ ਅੱਗੇ ਤੋਂ ਸ਼ੁੱਧ ਸੇਵਾ ਕਰਨੀ ਤੇ ਕਰਾਉਣੀ, ਆਪਦੀ ਬੱਚੀ ਦੇ ਸਿਰ 'ਤੇ ਹੱਥ ਰੱਖਣਾ, ਨਾਮ ਨਾਲ ਜੋੜਨਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।